ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, ਚੌਥਾ ਅੰਕ ਹੈ ਕਾਬਲੀ ਹਿੰਦ ਸੂ ਆ ਵੜਿਓ, ਦੱਖਣ ਗਈ ਸੂ ਗੱਲ। ਦਿੱਲੀ ਨੇ ਪਹਿਲੇ ਹੱਲੇ ਹੀ ਅਹਿਮਦ ਸ਼ਾਹ ਅੱਗੇ ਗੋਡੇ ਟੇਕ ਦਿੱਤੇ। ਅਸਲ ਵਿੱਚ ਮੀਰ ਮੰਨੂ ਦੇ ਮਾਰੇ ਜਾਣ ਮਗਰੋਂ ਲਾਹੌਰ ਵਿੱਚ ਖਾਨਾ ਜੰਗੀ ਫੈਲ ਗਈ। ਦੋ ਤਿੰਨ ਸਾਲ ਵਿੱਚ ਕਈ ਹਾਕਮ ਆਏ ਤੇ ਗਏ, ਕਦੇ ਦਿੱਲੀ ਕਦੇ ਕਾਬਲ। ਇਸ ਖਾਨਾ ਜੰਗੀ ਦਾ ਸਿੱਖਾਂ ਨੂੰ ਬਹੁਤ ਫਾਇਦਾ ਹੋਇਆ। ਮੀਰ ਮੰਨੂ ਦੀ ਮੌਤ ਤੋਂ ਮਗਰੋਂ ਉਸ ਦੀ ਬੀਵੀ ਮੁਰਾਦ ਬੇਗਮ ਨੇ ਆਪਣੇ ਤਿੰਨ ਸਾਲਾਂ ਪੁੱਤਰ ਅਮੀਨ ਖਾਨ ਨੂੰ ਲਾਹੌਰ ਦੀ ਗੱਦੀ ਤੇ ਬਿਠਾ ਲਿਆ ਤੇ ਅਹਿਮਦ ਸ਼ਾਹ ਅਤੇ ਦਿੱਲੀ ਦੇ ਬਾਦਸ਼ਾਹ ਆਲਮਗੀਰ ਤੋਂ ਸਹਿਮਤੀ ਲੈ ਲਈ। ਪਰ ਕੁਝ ਮਹੀਨਿਆਂ ਮਗਰੋਂ ਅਮੀਨ ਖਾਨ ਵੀ ਮਰ ਗਿਆ। ਹੁਣ ਬੇਗਮ ਨੇ ਰਾਜ ਭਾਗ ਆਪਣੇ ਹੱਥਾਂ ਵਿੱਚ ਲੈ ਲਿਆ, ਪਰ ਉਹ ਚੰਗੀ ਤੀਵੀਂ ਸਾਬਿਤ ਨਾ ਹੋਈ ਤੇ ਅਯਾਸ਼ੀਆਂ ਵਿੱਚ ਪੈ ਗਈ। ਰਾਜ ਭਾਗ ਖੁਸਰਿਆਂ ਹੱਥ ਆ ਗਿਆ। ਸ਼ਿਕਾਇਤਾਂ ਅਬਦਾਲੀ ਤੱਕ ਪੁੱਜੀਆਂ ਤਾਂ ਉਸਨੇ ਮੁਰਾਦ ਬੇਗਮ ਨੂੰ ਲਾਹੌਰ ਦਾ ਸੂਬੇਦਾਰ ਤੇ ਖਵਾਜਾ ਉਬੇਦੁੱਲਾ ਨੂੰ ਉਸ ਦਾ ਨਾਇਬ ਲਾ ਦਿੱਤਾ। ਮੁਰਾਦ ਬੇਗਮ ਤੇ ਉਬੇਦੁੱਲਾ ਦੀ ਆਪਸ ਵਿੱਚ ਨਾ ਬਣੀ ਤੇ ਉਹ ਇੱਕ ਦੂਜੇ ਦੇ ਉਲਟ ਚੱਲ ਪਏ। ਮੁਰਾਦ ਬੇਗਮ ਨੇ ਸੈਯਦ ਭਿਖਾਰੀ ਖਾਨ ਨੂੰ ਮਰਵਾ ਦਿੱਤਾ ਤੇ ਉਬੇਦੁੱਲਾ ਨੇ ਲਾਹੌਰ ਵਿੱਚ ਲੁੱਟ ਮਚਾ ਦਿੱਤੀ। ਬੇਗਮ ਨੇ ਦਿੱਲੀ ਦੇ ਵਜ਼ੀਰ ਗਾਜ਼ੂਦੀਨ ਤੋਂ ਮਦਦ ਮੰਗੀ। ਉਹ ਬੇਗਮ ਨੂੰ ਕੈਦ ਕਰਕੇ ਨਾਲ ਦਿੱਲੀ ਲੈ ਗਿਆ ਤੇ ਲਾਹੌਰ ਦਾ ਹਾਕਮ ਅਦੀਨਾ ਬੇਗ ਨੂੰ ਲਾ ਗਿਆ। ਮੁਰਾਦ ਬੇਗਮ ਦੀ ਕੁੜੀ ਉਮਦਾ ਬੇਗਮ, ਜਿਹੜੀ ਸ਼ਾਹ ਦੇ ਪੁੱਤਰ ਤੈਮੂਰ ਨਾਲ ਮੰਗੀ ਹੋਈ ਸੀ, ਨੂੰ ਵਜ਼ੀਰ ਗਾਜ਼ੂਦੀਨ ਇਮਾਦੁਲ ਮੁਲਕ ਨੇ ਜ਼ੋਰੋ-ਜ਼ੋਰੀ ਆਪਣੇ ਨਾਲ ਰੱਖ ਲਿਆ। ਅਬਦਾਲੀ ਨੂੰ ਇਹ ਖ਼ਬਰਾਂ ਪਹੁੰਚੀਆਂ ਤਾਂ ਉਹ ਹਿੰਦੁਸਤਾਨ ਵੱਲ ਚੱਲ ਪਿਆ। ਅਦੀਨਾ ਬੇਗ ਤਾਂ ਉਸਦੇ ਆਉਣ ਦੀ ਖ਼ਬਰ ਸੁਣ ਕੇ ਹੀ ਭੱਜ ਨਿਕਲਿਆ। ਸ਼ਾਹ ਨੇ ਬਿਨਾਂ ਕਿਸੇ ਵਿਰੋਧ ਲਾਹੌਰ ਦਾ ਹਾਕਮ ਮਿਰਜ਼ਾ ਜਾਨ ਨੂੰ, ਜਲੰਧਰ ਦਾ ਉਬੇਦੁੱਲਾ ਨੂੰ ਤੇ ਪਹਾੜੀ ਇਲਾਕਾ ਘੁਮੰਡ ਚੰਦ ਕਟੋਚ ਨੂੰ ਦੇ ਦਿੱਤਾ। ਸ਼ਾਹ ਦਿੱਲੀ ਪਹੁੰਚਿਆ ਤਾਂ ਸਭ ਹੱਥ ਬੰਨ੍ਹੀ ਉਸ ਅੱਗੇ ਹਾਜ਼ਰ ਹੋਏ। ਵਜ਼ੀਰ ਗਾਜ਼ੂਦੀਨ ਵੀ ਮੁਆਫ਼ੀ ਮੰਗਦਾ ਸ਼ਾਹ ਦੇ ਪੈਰੀਂ ਪੈ ਗਿਆ। ਬਾਦਸ਼ਾਹ ਆਲਮਗੀਰ ਆਪ ਅਹਿਮਦ ਸ਼ਾਹ ਨੂੰ ਲਾਲ ਕਿਲ੍ਹੇ ਵਿੱਚ ਲੈ ਕੇ ਗਿਆ। ਕੁਝ ਦਿਨਾਂ ਵਿੱਚ ਹੀ ਅਫ਼ਗਾਨਾਂ ਨੇ ਦਿੱਲੀ ਲੁੱਟ ਕੇ ਖੰਡਰ ਕਰ ਦਿੱਤੀ। ਸਭ ਸ਼ਾਹੂਕਾਰ ਵਪਾਰੀ ਕੰਗਾਲ ਕਰ ਦਿੱਤੇ ਗਏ। ਔਰਤਾਂ ਦੇ ਗਹਿਣੇ ਤੇ ਭਾਂਡੇ ਵੀ ਲੁੱਟ ਲਏ ਗਏ। ਮੁਰਾਦ ਬੇਗਮ ਨੇ ਦੱਸ-ਦੱਸ ਕੇ ਸਭ ਅਮੀਰ ਅਬਦਾਲੀ ਦੀ ਫੌਜ ਤੋਂ ਲੁਟਵਾਏ। ਦਿੱਲੀ ਨੂੰ ਲੁੱਟ ਕੇ ਸ਼ਾਹ ਭਰਤਪੁਰ ਦੇ ਜਾਟਾਂ ਨੂੰ ਨਿਵਾਉਣ ਤੁਰ ਪਿਆ। ਸੂਰਜ ਮੱਲ ਦੀ ਨਾ ਝੁਕਣ ਦੀ ਗੱਲ ਸੁਣ ਕੇ ਅਫ਼ਗਾਨਾਂ ਨੇ ਰੋਹ ਵਿੱਚ ਜਾਟਾਂ ਦਾ ਸਾਰਾ ਇਲਾਕਾ ਉਜਾੜ ਦਿੱਤਾ। ਜਹਾਨ ਖਾਨ ਜਾਟਾਂ ਤੇ ਕਹਿਰ ਬਣ ਕੇ ਟੁੱਟਿਆ, ਪਿੰਡਾਂ ਦੇ ਪਿੰਡ ਸਾੜ ਦਿੱਤੇ।
ਭਰਤਪੁਰ ਦੇ ਜਾਟਾਂ ਨੂੰ ਕੁਚਲ ਕੇ ਜਹਾਨ ਖਾਨ ਨੇ ਸਾਰਾ ਇਲਾਕਾ ਲੁੱਟ ਲਿਆ। ਹਿੰਦੁਸਤਾਨ ਵਿੱਚ ਵਸਦੇ ਪਠਾਨ ਵੀ ਦੁਰਾਨੀਆਂ ਨਾਲ ਰਲ ਗਏ ਤੇ ਰੱਜ ਕੇ ਲੁੱਟਮਾਰ ਕੀਤੀ। ਜਾਟਾਂ ਨੂੰ ਉਜਾੜ ਕੇ ਜਹਾਨ ਖਾਨ ਨੇ ਮਥੁਰਾ ਨੂੰ ਕੂਚ ਕਰ ਦਿੱਤਾ। ਹਿੰਦੂ ਤਿਉਹਾਰ ਹੋਲੀ ਦਾ ਦਿਨ ਸੀ। ਸਾਰਾ ਸ਼ਹਿਰ ਹੋਲੀ ਦੀ ਮਸਤੀ ਵਿੱਚ ਝੂਮ ਰਿਹਾ ਸੀ। ਚਾਰੇ ਪਾਸੇ ਗੁਲਾਲ ਉੱਡ ਰਿਹਾ ਸੀ। ਖੁਸ਼ੀ ਵਿੱਚ ਖੀਵੇਂ ਮਥੁਰਾ ਉੱਤੇ ਦੁਰਾਨੀ ਇਸ ਤਰ੍ਹਾਂ ਟੁੱਟ ਕੇ ਪਏ ਤੇ ਕਤਲੇਆਮ ਮਚਾਈ ਕਿ ਕੁਝ ਪਲਾਂ ਮਗਰੋਂ ਹੀ ਇਹ ਪਤਾ ਕਰਨਾ ਔਖਾ ਹੋ ਗਿਆ ਕਿ ਕਿਹੜੇ ਹੋਲੀ ਦੇ ਰੰਗ ਹਨ ਤੇ ਕਿਹੜੇ ਮਥੁਰਾ ਵਾਸੀਆਂ ਦਾ ਲਹੂ। ਦੁਰਾਨੀਆਂ ਨੇ ਰੰਗਾਂ ਨਾਲ ਹੋਲੀ ਖੇਡਦੇ ਲੋਕਾਂ ਦੇ ਲਹੂ ਨਾਲ ਰੱਜ ਕੇ ਹੋਲੀ ਖੇਡੀ। ਲਹੂ ਨਾਲ ਰੰਗੀ ਇਸ ਬਰਜ ਭੂਮੀ ਨੂੰ ਮਾਰਨ ਮਗਰੋਂ ਜਹਾਨ ਖਾਨ ਦੇ ਹੁਕਮ ਤੇ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਵੱਡੇ ਵੱਡੇ ਮੰਦਰਾਂ ਵਿੱਚੋਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਉਖਾੜ ਕੇ ਚੂਰ-ਚੂਰ ਕਰ ਦਿੱਤੀਆਂ ਤੇ ਗਲੀਆਂ ਬਾਜ਼ਾਰਾਂ ਵਿੱਚ ਰੁਲਣ ਲਈ ਸੁੱਟ ਦਿੱਤੀਆਂ ਗਈਆਂ। ਮੰਦਰਾਂ ਦੀ ਭਾਰੀ ਬੇਅਦਬੀ ਕੀਤੀ ਗਈ। ਸੈਂਕੜੇ ਹਿੰਦੂ ਬੈਰਾਗੀ ਸਾਧੂਆਂ ਦੇ ਸਿਰ ਕਲਮ ਕੀਤੇ ਗਏ ਤੇ ਮਗਰੋਂ ਗਾਵਾਂ ਕਤਲ ਕਰਕੇ ਉਹਨਾਂ ਦੇ ਸਿਰ ਇਹਨਾਂ ਹਿੰਦੂ ਸੰਨਿਆਸੀਆਂ ਦੇ ਧੜਾਂ ਉੱਪਰ ਬੰਨ੍ਹੇ ਗਏ। ਐਸਾ ਘੋਰ ਕਤਲੇਆਮ ਤੇ ਜ਼ਾਲਮਾਨਾ ਵਿਹਾਰ ਤਾਂ ਮਥੁਰਾ ਨੇ ਕਦੇ ਸੁਪਨੇ ਵਿੱਚ ਵੀ ਨਹੀਂ ਦੇਖਿਆ ਸੀ। ਮਥੁਰਾ ਵਿੱਚ ਵੀ ਮਥੁਰਾ ਵਿੱਚ ਹੀ ਗਿਲਜਿਆਂ ਨੇ ਆਪਣਾ ਡੇਰਾ ਜਮਾ ਲਿਆ। ਮਥੁਰਾ ਤੇ ਭਰਤਪੁਰ ਦੇ ਵਿਚਾਲੇ ਇੱਕ ਬੜਾ ਭਾਰੀ ਤੇ ਨਾ ਤੋੜਿਆ ਜਾ ਸਕਣ ਵਾਲਾ ਗੜ੍ਹ ਸੀ। ਮਥੁਰਾ ਤੋਂ ਭੱਜੇ ਕੁਝ ਵਪਾਰੀਆਂ ਨੇ ਉਸ ਕਿਲ੍ਹੇ ਵਿੱਚ ਜਾ ਸ਼ਰਨ ਲਈ। ਕੁਝ ਮਰਹੱਟੇ ਵੀ ਝੁਣਕੂ ਮਰਾਠੇ ਦੀ ਅਗਵਾਈ ਵਿੱਚ ਉਸ ਕਿਲ੍ਹੇ ਵਿੱਚ ਜਾ ਕੇ ਲੁਕ ਬੈਠੇ। ਇਸ ਕਿਲ੍ਹੇ ਬਾਰੇ ਮਸ਼ਹੂਰ ਸੀ ਕਿ ਜਾਟਾਂ ਦਾ ਇਹ ਕਿਲ੍ਹਾ ਕਿਸੇ ਤੋਂ ਨਹੀਂ ਟੁੱਟ ਸਕਦਾ ਸੀ। ਨਿੱਕੀ ਇੱਟ ਦਾ ਪੱਕਾ ਮਜ਼ਬੂਤ ਕਿਲ੍ਹਾ ਸੀ, ਜਿਸ ਦੀਆਂ ਕੰਧਾਂ ਤੇ ਵੱਡੀਆਂ ਛੋਟੀਆਂ ਤੋਪਾਂ ਤੇ ਲੰਬੀ ਨਾਲੀ ਦੀਆਂ ਬੰਦੂਕਾਂ, ਜਿਨ੍ਹਾਂ ਨੂੰ ਜੰਜਾਇਲਾਂ ਵੀ ਕਿਹਾ ਜਾਂਦਾ ਹੈ, ਬੀੜੀਆਂ ਹੋਈਆਂ ਸਨ। ਕਿਲ੍ਹੇ ਦੀਆਂ ਕੰਧਾਂ ਦੁਆਲੇ ਬਹੁਤ ਡੂੰਘੀ ਪਾਣੀ ਦੀ ਖਾਈ ਸੀ, ਜਿਸ ਨੂੰ ਪਾਰ ਵੀ ਨਹੀਂ ਕੀਤਾ ਜਾ ਸਕਦਾ ਸੀ ਤੇ ਡੂੰਘੀ ਹੋਣ ਕਰਕੇ ਉਸ ਹੇਠੋਂ ਸੁਰੰਗ ਵੀ ਨਹੀਂ ਬਣਾਈ ਜਾ ਸਕਦੀ ਸੀ। ਨਾ ਹੀ ਕਿਲ੍ਹੇ ਦੀਆਂ ਮਜ਼ਬੂਤ ਕੰਧਾਂ ਤੇ ਤੋਪਾਂ ਦੇ ਗੋਲਿਆਂ ਦਾ ਕੋਈ ਅਸਰ ਸੀ। ਨਾਲ ਹੀ ਬਾਰਾਂ ਵਰ੍ਹਿਆਂ ਦਾ ਅੰਨ ਪਾਣੀ ਵੀ ਕਿਲ੍ਹੇ ਅੰਦਰ ਜਮ੍ਹਾਂ ਕੀਤਾ ਹੋਇਆ ਸੀ। ਸੋ ਜੇ ਬਾਰਾਂ ਸਾਲ ਘੇਰਾ ਵੀ ਪਿਆ ਰਹੇ ਤਾਂ ਵੀ ਕਿਲ੍ਹੇ ਵਿੱਚ ਬੈਠੇ ਸਿਪਾਹੀਆਂ ਤੇ ਸ਼ਰਨਾਰਥੀਆਂ ਦਾ ਬਾਹਰੋਂ ਰਾਸ਼ਨ ਪਾਣੀ ਬੰਦ ਕੀਤੇ ਜਾਣ ਤੇ ਵੀ ਸਰ ਸਕਦਾ ਸੀ। ਇਸ ਕਿਲ੍ਹੇ ਨੂੰ ਕੋਇਲਗੜ੍ਹ ਆਖਦੇ ਸਨ। ਹਿੰਦੂਆਂ ਵਿੱਚ ਇਹ ਰਾਮਗੜ੍ਹ ਤੇ ਮੁਸਲਮਾਨਾਂ ਵਿੱਚ ਅਲੀਗੜ੍ਹ ਕਰਕੇ ਵੀ ਮਸ਼ਹੂਰ ਸੀ। ਹੁਣ ਜੇ ਕਿਲ੍ਹਾ ਇੰਨਾ ਮਜ਼ਬੂਤ ਸੀ ਤਾਂ ਇਹ ਸੁਭਾਵਿਕ ਹੀ ਸੀ ਕਿ ਅੰਦਰ ਬੈਠੇ ਹਾਕਮਾਂ ਤੇ ਫੌਜਦਾਰਾਂ ਨੂੰ ਇਸ ਦਾ ਹੰਕਾਰ ਹੋ ਜਾਂਦਾ, ਜਦ ਉਹਨਾਂ ਨੂੰ ਕਿਲ੍ਹਾ ਸਰ ਹੋਣ ਦਾ ਭੈ ਹੀ ਨਹੀਂ ਸੀ। ਸੋ ਉਹਨਾਂ ਨੂੰ ਬਹੁਤ ਹੰਕਾਰ ਹੋ ਗਿਆ ਸੀ। ਕਿਲ੍ਹੇ ਕੋਲ ਦੀ ਜਦ ਵੀ ਕਿਸੇ ਹੋਰ ਰਿਆਸਤ ਜਾਂ ਸਲਤਨਤ ਦੀ ਫੌਜ ਲੰਘਦੀ ਤਾਂ ਕਿਲ੍ਹੇ ਤੇ ਖਲੋਤੇ ਫੌਜਦਾਰ ਤੇ ਸਿਪਾਹੀ ਉਹਨਾਂ ਦਾ ਮਖੌਲ ਉਡਾਉਂਦੇ।
ਚੂੜੀਆਂ ਕੀ ਭਾਅ ਲਾਈਆਂ ਨੇ ਵਣਜਾਰਿਓ, ਹੋਕਾ ਤਾਂ ਉੱਚੀ ਦਿਓ। ਜਿਹੜੇ ਵਣਜਾਰੇ ਦਾ ਆਵਾਜ਼ ਹੀ ਲੋਕਾਂ ਤੱਕ ਨਾ ਪਹੁੰਚੀ, ਉਸ ਦੀਆਂ ਚੂੜੀਆਂ ਸੁਆਹ ਵਿਕਣਗੀਆਂ। ਇਸ ਤਰ੍ਹਾਂ ਦੇ ਮਖੌਲ ਕੋਲੋਂ ਲੰਘਣ ਵਾਲੇ ਦੂਜੇ ਬਾਦਸ਼ਾਹਾਂ ਤੇ ਫੌਜਦਾਰਾਂ ਦੇ ਬਣਾਏ ਜਾਂਦੇ ਸਨ, ਪਰ ਕਿਲ੍ਹਾ ਨਾ ਮਾਰ ਸਕਣ ਦੀ ਵਿਚਾਰਗੀ ਵਿੱਚ ਹਰ ਕੋਈ ਉਹਨਾਂ ਦੇ ਇਹ ਬੋਲ ਸਹਾਰਦਾ ਹੋਇਆ ਦੰਦ ਪੀਹ ਕੇ ਰਹਿ ਜਾਂਦਾ ਤੇ ਚੁੱਪਚਾਪ ਉੱਥੋਂ ਅੱਗੇ ਚਲਾ ਜਾਂਦਾ। ਅਬਦਾਲੀ ਜਦ ਆਗਰੇ ਨੂੰ ਜਾਂਦਾ ਉਸ ਕਿਲ੍ਹੇ ਕੋਲੋਂ ਲੰਘ ਰਿਹਾ ਸੀ ਤਾਂ ਕਿਲ੍ਹੇ ਅੰਦਰੋਂ ਕਿਸੇ ਨੇ ਨਗਾਰਾ ਵਜਾ ਦਿੱਤਾ। ਸ਼ਾਹ ਨੇ ਫੌਜ ਰੋਕ ਲਈ। ਨਜੀਬ ਖਾਨ ਚਾਹੁੰਦਾ ਸੀ ਕਿ ਸ਼ਾਹ ਇੱਥੋਂ ਨਿਕਲ ਚੱਲੇ, ਕਿਉਂਕਿ ਉਹ ਇਸ ਕਿਲ੍ਹੇ ਦੀ ਮਜ਼ਬੂਤੀ ਤੋਂ ਵਾਕਿਫ ਸੀ। ਉਸ ਨੂੰ ਪਤਾ ਸੀ ਕਿ ਜੇ ਸ਼ਾਹ ਇੱਥੇ ਬੈਠ ਗਿਆ ਤਾਂ ਸਮੇਂ ਤੇ ਸਾਧਨਾਂ ਦਾ ਬਹੁਤ ਨੁਕਸਾਨ ਹੋ ਜਾਵੇਗਾ। ਇਹ ਕਿਲ੍ਹਾ ਤਾਂ ਛੇਤੀ ਟੁੱਟਣੋਂ ਰਿਹਾ। ਇਹ ਨਗਾਰਾ ਕਿਸ ਨੇ ਵਜਾਇਆ ਹੈ? ਅਹਿਮਦ ਸ਼ਾਹ ਨੇ ਨਜੀਬ ਖਾਨ ਨੂੰ ਪੁੱਛਿਆ। ਇਹ ਤਾਂ ਜੀ ਇੱਥੇ ਕੁਝ ਫਕੀਰਾਂ ਦਾ ਡੇਰਾ ਹੈ, ਉਹਨਾਂ ਨੇ ਵਜਾਇਆ ਹੋਏਗਾ ਹਜ਼ੂਰ। ਨਜੀਬ ਖਾਨ ਗੱਲ ਟਾਲ ਦੇਣੀ ਚਾਹੁੰਦਾ ਸੀ। ਤੈਨੂੰ ਪਤਾ ਹੈ, ਕਿਸੇ ਫੌਜ ਲੰਘਦੀ ਤੋਂ ਨਗਾਰਾ ਵਜਾਉਣਾ ਬਗਾਵਤ ਦੀ ਨਿਸ਼ਾਨੀ ਹੈ। ਇਹ ਨਗਾਰਾ ਵੀ ਸਾਥੋਂ ਆਕੀ ਹੋਣ ਦਾ ਹੋਕਾ ਦੇ ਰਿਹਾ ਹੈ। ਅਬਦਾਲੀ ਫਿਰ ਬੋਲਿਆ ਤੇ ਕਿਸੇ ਤਰ੍ਹਾਂ ਔੜ-ਪੌੜ ਕਰਕੇ ਨਜੀਬ ਖਾਨ ਨੇ ਅਬਦਾਲੀ ਨੂੰ ਸਮਝਾ ਲਿਆ ਤੇ ਅੱਗੇ ਤੁਰਨ ਲਈ ਰਾਜੀ ਕਰ ਲਿਆ। ਪਰ ਹੰਕਾਰ ਵਿੱਚ ਹਾਏ ਆਏ ਹੋਏ ਜਾਟ ਕਦ ਟਲਦੇ ਸਨ। ਉਹਨਾਂ ਨਗਾਰਾ ਫੇਰ ਵਜਾ ਦਿੱਤਾ। ਹੁਣ ਤਾਂ ਅਬਦਾਲੀ ਗੁੱਸੇ ਨਾਲ ਲਾਲ ਹੋ ਗਿਆ ਤੇ ਉਸਨੇ ਫੌਜ ਕਿਲ੍ਹੇ ਵੱਲ ਮੋੜ ਲਈ। ਫਕੀਰ ਹੋਣ ਭਾਵੇਂ ਸੰਨਿਆਸੀ, ਹੁਣ ਇਹਨਾਂ ਨੂੰ ਸਬਕ ਸਿਖਾਏ ਬਿਨਾਂ ਮੈਂ ਇੱਕ ਕਦਮ ਵੀ ਅੱਗੇ ਨਹੀਂ ਪੱਟਾਂਗਾ। ਇਹ ਤਾਂ ਤੁਹਾਡੇ ਲੰਘਣ ਦੀ ਖੁਸ਼ੀ ਵਿੱਚ ਨਗਾਰੇ ਵਜਾ ਰਹੇ ਨੇ ਬਾਦਸ਼ਾਹ ਸਲਾਮਤ। ਨਜੀਬ ਖਾਨ ਨੇ ਫਿਰ ਬਥੇਰਾ ਜ਼ੋਰ ਲਾਇਆ, ਪਰ ਅਬਦਾਲੀ ਹੁਣ ਹਮਲੇ ਲਈ ਬਜ਼ਿੱਦ ਸੀ। ਇਹਨਾਂ ਨੂੰ ਮਾਰੇ ਬਿਨਾਂ ਅੱਗੇ ਜਾਣਾ ਹੁਣ ਮੇਰੇ ਸੁਭਾਅ ਦੇ ਉਲਟ ਗੱਲ ਹੈ ਨਜੀਬ ਖਾਨ, ਅਬਦਾਲੀ ਨੇ ਗੱਲ ਸਾਫ਼ ਕਰ ਦਿੱਤੀ। ਇੰਨੇ ਨੂੰ ਕਿਲ੍ਹੇ ਦੀ ਕੰਧ ਤੋਂ ਜਾਟਾਂ ਨੇ ਫਿਰ ਨਗਾਰਾ ਵਜਾ ਦਿੱਤਾ ਤੇ ਅਬਦਾਲੀ ਨੂੰ ਸੁਣਾ ਕੇ ਕਹਿਣ ਲੱਗੇ, ਇਹ ਵਣਜਾਰੇ ਕਿੱਥੋਂ ਦੇ ਨੇ ਭਾਈ? ਇਹਨਾਂ ਦੇ ਘੱਗਰਿਆਂ ਤੋਂ ਤਾਂ ਜਾਪਦਾ ਕਿ ਇਹ ਤਾਂ ਕਿਸੇ ਦੂਰ ਦੇਸ ਤੋਂ ਆਏ ਨੇ। ਇੱਧਰ ਸਿਰਫ ਚੂੜੀਆਂ ਵੇਚਣ ਆਏ ਹੋ ਜਾਂ ਹੋਰ ਸਮਾਨ ਵੀ ਹੈ ਤੁਹਾਡੇ ਕੋਲ? ਕਾਬਲ 'ਚ ਚੂੜੀਆਂ ਦਾ ਕੀ ਭਾਅ ਚੱਲਦਾ ਭਾਈ ਬੰਜਾਰਿਓ? ਜ਼ਰਾ ਆਪਣੀ ਜ਼ੁਬਾਨ ਵਿੱਚ ਹੋਕਾ ਤਾਂ ਦੇ ਕੇ ਵਿਖਾਓ, ਅਸੀਂ ਵੀ ਦੇਖੀਏ ਕਿ ਕਾਬਲ ਦੇ ਵਣਜਾਰੇ ਹਾਕ ਕਿਵੇਂ ਮਾਰਦੇ ਨੇ। ਐਸੇ ਬੋਲਾਂ ਨੇ ਅਬਦਾਲੀ ਦਾ ਸੀਨਾ ਚੀਰ ਦਿੱਤਾ। ਉਹ ਕ੍ਰੋਧ ਨਾਲ ਨਜੀਬ ਖਾਨ ਵੱਲ ਦੇਖਦਾ ਬੋਲਿਆ, ਇਹ ਫਕੀਰ ਨੇ? ਜਾਨ ਬਖਸ਼ੀ ਹੋਵੇ ਹਜ਼ੂਰ, ਪਰ ਇਹ ਬਹੁਤ ਹੰਕਾਰੇ ਹੋਏ ਜਾਟ ਨੇ। ਹੰਕਾਰਿਆਂ ਦਾ ਹੰਕਾਰ ਭੰਨਣ ਹੀ ਤਾਂ ਅਸੀਂ ਆਏ ਹਾਂ, ਇਹ ਤਾਂ ਫਿਰ ਸਾਡੇ ਪਸੰਦੀਦਾ ਵੈਰੀ ਹੋਏ। ਹੋਰ ਦੱਸ ਇਹਨਾਂ ਬਾਰੇ। ਇਹ ਕਿਲ੍ਹਾ ਬਹੁਤ ਸਖਤ ਹੈ ਹਜ਼ੂਰ, ਹਜੇ ਤੀਕ ਕਿਸੇ ਤੋਂ ਮਾਰਿਆ ਨਹੀਂ ਗਿਆ। ਇਸੇ ਗੱਲ ਦਾ ਹੰਕਾਰ ਜਾਟਾਂ ਦੇ ਸਿਰ ਚੜ੍ਹ ਬੋਲ ਰਿਹਾ ਹੈ। ਇੱਕ ਤਾਂ ਕਿਲ੍ਹਾ ਬਹੁਤ ਭਾਰੀ ਹੈ ਤੇ ਉੱਤੋਂ ਅੰਦਰ ਫੌਜ ਵੀ ਬਹੁਤ ਭਰੀ ਹੋਈ ਹੈ। ਚੁਫੇਰੇ ਖਾਈ ਹੋਣ ਕਰਕੇ ਸੁਰੰਗ ਪੱਟ ਕੇ ਵੀ ਅੰਦਰ ਨਹੀਂ ਜਾਇਆ ਜਾ ਸਕਦਾ। ਬਾਰਾਂ ਸਾਲਾਂ ਦੇ ਕਰੀਬ ਦਾ ਰਾਸ਼ਨ ਅੰਦਰ ਜਮ੍ਹਾਂ ਕੀਤਾ ਹੋਇਆ ਹੈ। ਨਜੀਬ ਖਾਨ ਨੇ ਸਾਰੀ ਗੱਲ ਅਬਦਾਲੀ ਨੂੰ ਖੋਲ੍ਹ ਸੁਣਾਈ।
ਹਿੰਦੋਸਤਾਨ ਅਸੀਂ ਕਿਲ੍ਹੇ ਭੰਨਣ ਹੀ ਆਏ ਹਾਂ ਨਜੀਬ ਖਾਨ, ਅਸੀਂ ਕੋਈ ਵਪਾਰ ਕਰਨ ਜਾਂ ਚੂੜੀਆਂ ਵੇਚਣ ਨਹੀਂ ਆਏ। ਪਰ ਇਸ ਕਿਲ੍ਹੇ ਅੰਦਰ ਬੈਠੇ ਕੱਲੇ-ਕੱਲੇ ਸਿਪਾਹੀ ਦੇ ਮੈਂ ਚੂੜੀਆਂ ਨਾ ਪਵਾਈਆਂ ਤਾਂ ਮੈਨੂੰ ਅਹਿਮਦ ਸ਼ਾਹ ਕਿਸ ਨੇ ਕਹਿਣਾ ਹੈ? ਜੇ ਮੇਰੇ ਤੋਂ ਕਿਲ੍ਹੇ ਹੀ ਫਤਿਹ ਨਾ ਹੋਏ ਤਾਂ ਮੈਂ ਕਾਹਦਾ ਪਾਤਸ਼ਾਹ ਤੇ ਕਾਹਦੀ ਮੇਰੀ ਬਾਦਸ਼ਾਹੀ? ਅਬਦਾਲੀ ਨੇ ਆਪਣੀ ਸਖਤ ਕਿਲ੍ਹੇ ਫਤਿਹ ਕਰਨ ਵਾਲੀ ਪੋਥੀ ਮੰਗਾ ਲਈ। ਇਸ ਕਿਲ੍ਹੇ ਦੇ ਹਾਣ ਦਾ ਕਿਲ੍ਹਾ ਉਸ ਵਿੱਚੋਂ ਲੱਭਿਆ। ਸਭ ਅੰਦਾਜ਼ੇ ਤੇ ਜੋੜ ਘਟਾਓ ਕੀਤੇ ਤੇ ਕੁਝ ਸਮੇਂ ਮਗਰੋਂ ਪੋਥੀ ਬੰਦ ਕੀਤੀ, ਮੁੱਛਾਂ ਤੇ ਹੱਥ ਫੇਰਿਆ ਤੇ ਉੱਚੀ-ਉੱਚੀ ਹੱਸਣ ਲੱਗਾ। ਲੜਾਈ ਦਾ ਨਗਾਰਾ ਵਜਾ ਦਿਓ ਤੇ ਜਵਾਬ ਦਿਓ ਜਾਟਾਂ ਦੇ ਨਗਾਰੇ ਦਾ। ਫੌਜ ਦਾ ਪੜਾਅ ਇੱਥੇ ਹੀ ਕਰ ਲਓ, ਹੁਣ ਇਹ ਕਿਲ੍ਹਾ ਮਾਰ ਕੇ ਹੀ ਆਗਰੇ ਵੱਲ ਵਧਾਂਗੇ। ਪਰ ਇਹ ਕਿਲ੍ਹਾ ਤਾਂ ਬਾਰਾਂ ਸਾਲ ਟੁੱਟਣ ਵਾਲਾ ਨਹੀਂ ਦੁਰਰੇ ਦੁਰਾਨੀ। ਅੱਠ ਦਿਨ ਸੁਣਦਾ ਨਜੀਬ ਖਾਨ, ਅੱਠ ਦਿਨ ਵਿੱਚ ਜੇ ਕਿਲ੍ਹਾ ਸਰ ਨਾ ਹੋਇਆ ਤਾਂ ਮੈਂ ਤੇਰੇ ਨਾਲ ਕੌਲ ਰਿਹਾ ਹਾਂ ਕਿ ਮੈਂ ਇੱਥੋਂ ਘੇਰਾ ਚੁੱਕ ਲਵਾਂਗਾ। ਅਬਦਾਲੀ ਹੱਸਦਾ ਹੋਇਆ ਬੋਲਿਆ, ਪਰ ਕਿਵੇਂ ਬਾਦਸ਼ਾਹ ਸਲਾਮਤ, ਨਾ ਟੁੱਟਣ ਵਾਲੇ ਕਿਲ੍ਹੇ ਨੂੰ ਕਿਵੇਂ ਤੋੜਿਆ ਜਾ ਸਕਦਾ ਹੈ? ਨਜੀਬ ਖਾਨ ਹਜੇ ਵੀ ਡਰ ਰਿਹਾ ਸੀ। ਮਜ਼ਬੂਤ ਕਿਲ੍ਹੇ ਮਜ਼ਬੂਤ ਇਰਾਦਿਆਂ ਅੱਗੇ ਨਹੀਂ ਟਿਕ ਸਕਦੇ ਨਜੀਬ ਖਾਨ। ਬੁਜ਼ਦਿਲ ਹਿੰਦੋਸਤਾਨੀ ਰਾਜੇ ਬਾਰਾਂ ਸਾਲ ਕੀ ਬਾਰਾਂ ਸਦੀਆਂ ਲੱਗੇ ਰਹਿਣ, ਇਹ ਕਿਲ੍ਹਾ ਨਹੀਂ ਤੋੜ ਸਕਦੇ। ਫਿਰ ਅਸੀਂ ਕਿਵੇਂ? ਬਸ ਇਹ ਨਹੀਂ ਪੁੱਛਣਾ ਤੂੰ ਮੇਰੇ ਤੋਂ, ਜਿਵੇਂ ਜਿਵੇਂ ਮੈਂ ਕਹਾਂ ਉਵੇਂ ਕਰ। ਅਬਦਾਲੀ ਆਪਣੀ ਨੀਤੀ ਵੀ ਕਿਸੇ ਨਾਲ ਸਾਂਝੀ ਨਹੀਂ ਕਰਨੀ ਚਾਹੁੰਦਾ ਸੀ। ਸਾਰੀ ਫੌਜ ਵੰਡ ਕੇ ਕਿਲ੍ਹੇ ਦਾ ਚਾਰੇ ਪਾਸੇ ਲਾ ਦਿਓ, ਸ਼ਾਹ ਨੇ ਫੌਜਦਾਰਾਂ ਨੂੰ ਹੁਕਮ ਦਿੱਤਾ। ਆਪ ਅਬਦਾਲੀ ਆਪਣੇ ਚਾਰ ਪੰਜ ਚੁਣਿੰਦਾ ਘੋੜਸਵਾਰ ਨਾਲ ਲੈ ਕੇ ਕਿਲ੍ਹੇ ਦਾ ਗੇੜਾ ਲਾਉਣ ਲਈ ਨਿਕਲ ਪਿਆ। ਬਾਦਸ਼ਾਹੀ ਬਾਣਾ ਉਸਨੇ ਲਾਹ ਦਿੱਤਾ ਤੇ ਇੱਕ ਆਮ ਸਿਪਾਹੀ ਦੀ ਪੁਸ਼ਾਕ ਪਾ ਲਈ। ਕਿਲ੍ਹੇ ਦੇ ਦੁਆਲੇ ਘੁੰਮਦਾ ਅਬਦਾਲੀ ਸਭ ਤਰ੍ਹਾਂ ਦੇ ਅੰਦਾਜ਼ੇ ਲਾ ਰਿਹਾ ਸੀ, ਉੱਚੇ ਨੀਵੇਂ ਪਾਸਿਆਂ ਦੀ ਪਛਾਣ ਕਰ ਰਿਹਾ ਸੀ। ਫੌਜਦਾਰਾਂ ਨੂੰ ਉਸਨੇ ਕਿਹਾ ਹੋਇਆ ਸੀ ਕਿ ਦਿਨ ਵੇਲੇ ਫੌਜ ਕਿਲ੍ਹੇ ਤੋਂ ਪਿਛਾਂਹ ਰੱਖਣੀ ਹੈ ਤੇ ਰਾਤ ਪੈਂਦੇ ਹੀ ਮੋਰਚੇ ਅਗਾਂਹ ਮੱਲ ਲੈਣੇ ਹਨ, ਫਿਰ ਅਗਲੇ ਦਿਨ ਫੌਜ ਪਿੱਛੇ ਲੈ ਆਉਣੀ ਹੈ। ਕਿਸੇ ਤਰ੍ਹਾਂ ਦਾ ਕੋਈ ਹਮਲਾ ਨਹੀਂ ਕਰਨਾ, ਬਸ ਉਹਨਾਂ ਨੂੰ ਦੁਬਿਧਾ ਵਿੱਚ ਹੀ ਰੱਖਣਾ ਹੈ। ਇਸ ਤਰ੍ਹਾਂ ਅਬਦਾਲੀ ਥੋੜ੍ਹੇ-ਥੋੜ੍ਹੇ ਚਿਰ ਮਗਰੋਂ ਫੌਜਦਾਰਾਂ ਨੂੰ ਤਾਕੀਦ ਕਰਦਾ ਰਹਿੰਦਾ ਸੀ। ਇਸ ਕਿਲ੍ਹੇ ਦਾ ਕਿਲ੍ਹੇਦਾਰ ਰਾਏ ਮੱਲ ਸੀ, ਭਰਤਪੁਰੀਏ ਜਵਾਹਰ ਮੱਲ ਦਾ ਮਾਮਾ ਤੇ ਸੂਰਜ ਮੱਲ ਦਾ ਸਾਲਾ ਰਾਏ ਮੱਲ। ਬੇਫਿਕਰੀ ਦੇ ਆਲਮ ਵਿੱਚ ਉਹ ਕਿਲ੍ਹੇ ਦੇ ਅੰਦਰ ਸੁੱਤਾ ਪਿਆ ਸੀ। ਕਿਲ੍ਹੇ ਦੀ ਮਜ਼ਬੂਤੀ ਦੇ ਮਾਣ ਨੇ ਉਸ ਨੂੰ ਆਲਸੀ ਕਰ ਦਿੱਤਾ ਸੀ। ਇੱਧਰ ਅਬਦਾਲੀ ਬਾਹਰ ਤਿਆਰੀਆਂ ਵਿੱਚ ਰੁੱਝਿਆ ਹੋਇਆ ਸੀ। ਜਦ ਪਹਿਲੀ ਰਾਤ ਅਫਗਾਨ ਫੌਜ ਕਿਲ੍ਹੇ ਦੇ ਨਜ਼ਦੀਕ ਗਈ ਤਾਂ ਜਾਟਾਂ ਨੇ ਗੋਲੀਆਂ ਦਾਗੀਆਂ, ਪਰ ਅੱਗਿਓਂ ਕੋਈ ਜਵਾਬੀ ਹਮਲਾ ਨਾ ਹੋਣ ਕਰਕੇ ਉਹ ਵੀ ਸ਼ਾਂਤ ਹੋ ਗਏ। ਰੋਜ਼ ਰਾਤ ਨੂੰ ਅਫਗਾਨ ਫੌਜ ਕਿਲ੍ਹੇ ਵੱਲ ਜਾਂਦੀ ਤੇ ਸਵੇਰ ਹੁੰਦਿਆਂ ਹੀ ਪਿੱਛੇ ਪਰਤ ਆਉਂਦੀ।
ਇਸ ਤਰ੍ਹਾਂ ਕਰਦੇ ਕਰਾਉਂਦੇ ਸੱਤਵਾਂ ਦਿਨ ਆ ਗਿਆ, ਪਰ ਗੱਲ ਜਿੱਥੇ ਪਹਿਲੇ ਦਿਨ ਖੜ੍ਹੀ ਸੀ, ਸੱਤਵੇਂ ਦਿਨ ਵੀ ਉੱਥੇ ਹੀ ਖਲੋਤੀ ਸੀ। ਪਰ ਸਾਨੂੰ ਕੁਝ ਤਾਂ ਦੱਸੋ ਹਜ਼ੂਰ ਕਿ ਕਿਹੜੀ ਕਿ ਤੁਹਾਡੀ ਤਰਕੀਬ ਕੀ ਹੈ? ਐਤਕੀ ਜਹਾਨ ਖਾਨ ਨੇ ਪੁੱਛਿਆ। ਦੇਖ ਜਹਾਨ ਖਾਨ, ਮੈਂ ਗੱਲ ਮੂੰਹੋਂ ਮਗਰੋਂ ਕੱਢਾਂਗਾ ਤੇ ਕਿਲ੍ਹੇ ਵਿੱਚ ਪਹਿਲਾਂ ਪਹੁੰਚ ਜਾਵੇਗੀ, ਸੋ ਇਸ ਭੇਦ ਨੂੰ ਮੇਰੇ ਅੰਦਰ ਹੀ ਸੁਰੱਖਿਅਤ ਰਹਿਣ ਦੇ। ਜਿੱਥੇ ਸੱਤ ਦਿਨ ਕੱਢੇ ਨੇ, ਇੱਕ ਹੋਰ ਕੱਢ ਲਓ, ਮੌਕਾ ਆਉਣ ਤੇ ਮੈਂ ਆਪ ਹੀ ਦੱਸ ਦਿਆਂਗਾ। ਸੱਤਵੇਂ ਦਿਨ ਦਾ ਸੂਰਜ ਢਲਣ ਨੂੰ ਹੀ ਸੀ ਕਿ ਅਬਦਾਲੀ ਨੇ ਆਪਣੇ ਸਭ ਮੁਖੀ ਸਰਦਾਰਾਂ ਤੇ ਫੌਜਦਾਰਾਂ ਨੂੰ ਆਪਣੇ ਤੰਬੂ ਵਿੱਚ ਸੱਦਿਆ। ਅੱਜ ਰਾਤ ਉਸ ਨੀਵੇਂ ਪਾਸਿਓਂ ਫੌਜ ਨਾਲ ਕਿਲ੍ਹੇ ਤੇ ਹੱਲਾ ਬੋਲ ਦਿਓ। ਕਿਲ੍ਹੇ ਦੇ ਮੂਹਰਲੇ ਇੱਕ ਪਾਸੇ ਵੱਲ ਇਸ਼ਾਰਾ ਕਰਕੇ ਅਬਦਾਲੀ ਉਹਨਾਂ ਫੌਜਦਾਰਾਂ ਨੂੰ ਬੋਲਿਆ ਜੋ ਫੌਜ ਨੂੰ ਨਿੱਤ ਰਾਤ ਨੂੰ ਅੱਗੇ ਲਿਜਾਂਦੇ ਸਨ ਤੇ ਦਿਨ ਚੜ੍ਹਦੇ ਮਗਰ ਮੋੜ ਲਿਆਉਂਦੇ ਸਨ। ਹਮਲਾ ਕਰਨ ਵਾਲੀਆਂ ਟੁਕੜੀਆਂ ਦੇ ਫੌਜਦਾਰਾਂ ਨੂੰ ਉਸਨੇ ਐਨੀ ਗੱਲ ਕਹਿ ਕੇ ਤਿਆਰੀ ਲਈ ਤੋਰ ਦਿੱਤਾ ਤੇ ਬਾਕੀ ਸਰਦਾਰ ਤੇ ਫੌਜਦਾਰ ਕੋਲ ਬਿਠਾਈ ਰੱਖੇ। ਹੁਣ ਅੱਗੇ ਸੁਣੋ। ਜਦ ਹੀ ਸਾਡੀਆਂ ਟੁਕੜੀਆਂ ਕਿਲ੍ਹੇ ਤੇ ਹਮਲਾ ਕਰਨ ਤਾਂ ਕਿਲ੍ਹੇ ਦੇ ਮਗਰਲੇ ਉੱਚੇ ਪਾਸੇ ਅਸੀਂ ਇੱਕ ਮਜ਼ਬੂਤ ਕੰਧ ਉਸਾਰਨੀ ਹੈ, ਇੰਨੀ ਕੁ ਮਜ਼ਬੂਤ ਤੇ ਚੌੜੀ ਕਿ ਜਿਸ ਉੱਪਰ ਵੱਡੀਆਂ ਤੋਪਾਂ ਬੀੜੀਆਂ ਜਾ ਸਕਣ। ਇਸ ਕਿਲ੍ਹੇ ਦੀਆਂ ਕੰਧਾਂ ਚਾਰੇ ਪਾਸਿਓਂ ਤੀਹ ਹੱਥ ਉੱਚੀਆਂ ਹਨ ਤੇ ਸਾਡੀ ਉਸਾਰੀ ਜਾਣ ਵਾਲੀ ਕੰਧ ਦੀ ਉਚਾਈ ਚਾਲੀ ਹੱਥ ਹੋਏਗੀ। ਛੇਤੀ ਨਾਲ ਜਾਓ ਤੇ ਤਿਆਰੀ ਸ਼ੁਰੂ ਕਰੋ। ਅਬਦਾਲੀ ਨੇ ਆਪਣੀ ਤਰਕੀਬ ਸਭ ਸਰਦਾਰਾਂ ਨੂੰ ਦੱਸੀ ਤੇ ਨਾਲ ਹੀ ਉਸਨੇ ਸ਼ਾਹ ਵਲੀ ਨੂੰ ਇਸ਼ਾਰਾ ਕੀਤਾ, ਮੌਕਾ ਆ ਗਿਆ ਹੈ ਸ਼ਾਹ ਵਲੀ। ਸ਼ਾਹ ਵਲੀ ਤੋਂ ਉਸਨੇ ਇੱਟਾਂ ਪੱਥਰਾਂ ਦੇ ਭਰੇ ਹੋਏ ਗੱਡੇ ਪਹਿਲਾਂ ਹੀ ਮੰਗਵਾ ਰੱਖੇ ਸਨ, ਜੋ ਕਿਲ੍ਹੇ ਤੇ ਖਲੋਤੇ ਸਿਪਾਹੀਆਂ ਦੀਆਂ ਨਜ਼ਰਾਂ ਤੋਂ ਓਹਲੇ ਸਨ। ਸ਼ਾਹ ਵਲੀ ਉਹਨਾਂ ਨੂੰ ਲੈਣ ਚਲਾ ਗਿਆ। ਸਾਰੀ ਵਿਉਂਤ ਆਪਣੇ ਸਰਦਾਰਾਂ ਨੂੰ ਸਮਝਾ ਕੇ ਅਬਦਾਲੀ ਪਹਿਲਾਂ ਤਾਂ ਹਮਲਾ ਕਰਨ ਵਾਲੀਆਂ ਟੁਕੜੀਆਂ ਕੋਲ ਗਿਆ ਤੇ ਉਹਨਾਂ ਦਾ ਹੌਸਲਾ ਵਧਾਇਆ ਤੇ ਮਗਰੋਂ ਉਹ ਕੰਧ ਵਾਲੀ ਥਾਂ ਤੇ ਆ ਗਿਆ। ਉਧਰ ਤੋਪਾਂ ਦਾ ਪਹਿਲਾ ਗੋਲਾ ਚੱਲਿਆ ਤੇ ਇੱਧਰ ਕੰਧ ਦੀਆਂ ਪਹਿਲੀਆਂ ਇੱਟਾਂ ਧਰੀਆਂ ਗਈਆਂ। ਦੋ ਪਹਿਰ ਤੋਂ ਵੀ ਘੱਟ ਸਮਾਂ ਹੈ ਸਾਡੇ ਕੋਲ, ਵੱਧ ਤੋਂ ਵੱਧ ਆਦਮੀ ਲਾ ਕੇ ਛੇਤੀ ਤੋਂ ਛੇਤੀ ਕੰਮ ਨਿਬੇੜੋ। ਸਵੇਰ ਹੋਣ ਤੋਂ ਪਹਿਲਾਂ ਅਸੀਂ ਤੋਪਾਂ ਕਿਲ੍ਹੇ ਦੇ ਵੱਲ ਦਾਗ ਦੇਣੀਆਂ ਹਨ। ਇਸੇ ਤਰ੍ਹਾਂ ਹੀ ਕੀਤਾ ਗਿਆ। ਹਮਲਾ ਕਰਨ ਵਾਲੀਆਂ ਟੁਕੜੀਆਂ ਨੇ ਜਾਟਾਂ ਨੂੰ ਇੱਕ ਪਾਸੇ ਉਲਝਾ ਲਿਆ ਤੇ ਉਹਨਾਂ ਦੇ ਪਿਛਲੇ ਪਾਸੇ ਅਫਗਾਨਾਂ ਨੇ ਮਜ਼ਬੂਤ ਕੰਧ ਉਸਾਰ ਲਈ। ਜਦ ਸਵੇਰ ਹੋਈ ਤੇ ਟਿੱਕੀ ਚੜ੍ਹੀ ਤੇ ਜਾਟਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਕਿਲ੍ਹੇ ਦੇ ਵਿਹੜੇ ਵੱਲ ਮੂੰਹ ਕਰਕੇ ਰੌਲਾ ਪਾਇਆ, ਪਰ ਜਦ ਨੂੰ ਉਹ ਕੁਝ ਬੋਲਦੇ ਤਦ ਨੂੰ ਅਫਗਾਨ ਤੋਪਾਂ ਦੇ ਪਹਿਲੇ ਗੋਲੇ ਉਹਨਾਂ ਆਪਣੇ ਸਿਰਾਂ ਤੋਂ ਲੰਘਦੇ ਦੇਖੇ। ਗੋਲੇ ਕਿਲ੍ਹੇ ਦੇ ਵਿਹੜੇ ਵਿੱਚ ਡਿੱਗੇ ਤੇ ਬਹੁਤ ਭਿਆਨਕ ਧਮਾਕਾ ਹੋਇਆ। ਐਡੇ ਵੱਡੇ ਧਮਾਕੇ ਨਾਲ ਜਾਟਾਂ ਦੇ ਹੋਸ਼ ਉੱਡ ਗਏ ਤੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਪਰ ਹੋਇਆ ਕੀ? ਸੁੱਤੇ ਪਏ ਰਾਏਮਲ ਨੂੰ ਜਦ ਸੈਨਾਪਤੀ ਨੇ ਜਗਾਇਆ ਤਾਂ ਉਹ ਬੋਲਿਆ, ਪਤਾ ਨਹੀਂ ਹਜ਼ੂਰ, ਅਚੰਭਾ ਹੋ ਗਿਆ, ਕੱਲ੍ਹ ਤਾਂ ਉੱਥੇ ਕੁਝ ਵੀ ਨਹੀਂ ਸੀ। ਰਾਤ ਮੈਂ ਆਪ ਗੇੜਾ ਮਾਰ ਕੇ ਆਇਆ, ਇਹ ਤਾਂ ਕੋਈ ਛਲਾਵਾ ਹੈ ਹਜ਼ੂਰ। ਕੀ ਬਕਵਾਸ ਕਰ ਰਿਹਾ ਹੈ? ਸਾਫ਼-ਸਾਫ਼ ਕਿਉਂ ਨਹੀਂ ਦੱਸਦਾ ਕੁਝ? ਪਤਾ ਨਹੀਂ ਜੀ, ਸੰਜੀਵਨੀ ਬੂਟੀ ਵਾਲੇ ਪਹਾੜ ਵਾਂਗ ਕਿਲ੍ਹੇ ਦੀ ਮਗਰਲੀ ਬਾਹੀ ਰਾਤੋਂ ਰਾਤ ਕੋਈ ਉੱਚੀ ਤੇ ਚੌੜੀ ਕੰਧ ਰੱਖ ਗਿਆ ਹੈ ਤੇ ਅਫਗਾਨਾਂ ਨੇ ਕਿਲ੍ਹੇ ਤੇ ਹਮਲਾ ਕਰ ਦਿੱਤਾ ਹੈ। ਸੁਣਦਿਆਂ ਹੀ ਰਾਏ ਮੱਲ ਦੀ ਸੁੱਧ-ਬੁੱਧ ਜਵਾਬ ਦੇ ਗਈ। ਇੰਨੇ ਚਿਰ ਨੂੰ ਕੁਝ ਹੋਰ ਗੋਲ ਕਿਲ੍ਹੇ ਦੇ ਇੰਨੇ ਚਿਰ ਨੂੰ ਕੁਝ ਹੋਰ ਗੋਲੇ ਕਿਲ੍ਹੇ ਦੇ ਅੰਦਰ ਡਿੱਗੇ ਤੇ ਧਮਾਕਾ ਸੁਣ ਕੇ ਰਾਏ ਮੱਲ ਦੀ ਰੂਹ ਕੰਬ ਗਈ। ਜਦ ਉਸਨੇ ਬਾਹਰ ਆ ਕੇ ਦੇਖਿਆ ਤਾਂ ਵਿਹੜੇ ਵਿੱਚ ਧੂੰਏਂ ਦਾ ਇੱਕ ਪਹਾੜ ਬਣਿਆ ਪਿਆ ਸੀ। ਸਾਰਾ ਕਿਲ੍ਹਾ ਧੂੰਆਂ ਧਾਰ ਹੋ ਚੁੱਕਾ ਸੀ। ਅਬਦਾਲੀ ਨੇ ਤੀਰਾਂ ਤੇ ਬੰਦੂਕਾਂ ਵਾਲੇ ਨਿਸ਼ਾਨਚੀ ਵੀ ਕੰਧ ਉੱਤੇ ਚੜ੍ਹਾ ਲਏ। ਉਹਨਾਂ ਤੀਰਾਂ ਤੇ ਗੋਲੀਆਂ ਦਾ ਮੀਂਹ ਵਰਸਾ ਦਿੱਤਾ ਤੇ ਜਾਟਾਂ ਦੇ ਸੀਨੇ ਵਿੰਨ੍ਹੇ ਜਾਣ ਲੱਗੇ। ਕੁਝ ਚਿਰ ਮਗਰੋਂ ਸ਼ਾਹ ਨੂੰ ਕਿਲ੍ਹੇ ਵਿੱਚ ਜਾਟਾਂ ਦਾ ਗੋਲਾ ਬਾਰੂਦ ਜਮ੍ਹਾਂ ਕੀਤੀ ਹੋਈ ਥਾਂ ਦਾ ਪਤਾ ਲੱਗ ਗਿਆ। ਉਸ ਨੇ ਆਪਣੇ ਤੀਰ ਅੰਦਾਜ਼ਾਂ ਤੋਂ ਉਸ ਪਾਸੇ ਨੂੰ ਅਗਨ ਬਾਣ ਚਲਵਾਏ। ਵੇਖਦੇ ਵੇਖਦੇ ਹੀ ਜਾਟਾਂ ਦੇ ਗੋਲੇ ਬਾਰੂਦ ਦੇ ਢੇਰ ਨੂੰ ਅੱਗ ਲੱਗ ਗਈ ਤੇ ਆਪਣਾ ਜੰਗੀ ਸਮਾਨ ਹੀ ਉਹਨਾਂ ਲਈ ਹੋਰ ਵੱਡੀ ਮੁਸੀਬਤ ਬਣ ਗਿਆ। ਅਗਨੀ ਬਾਣ ਦੇ ਨਾਲ ਹੀ ਅਫਗਾਨ ਤੀਰ ਅੰਦਾਜ਼ ਜ਼ਹਿਰੀਲੇ ਤੀਰ ਵੀ ਚਲਾਉਣ ਲੱਗੇ। ਜ਼ਹਿਰ ਦੀਆਂ ਥੈਲੀਆਂ ਤੀਰਾਂ ਨਾਲ ਬੰਨ੍ਹ ਕੇ ਕਿਲ੍ਹੇ ਵੱਲ ਛੱਡੀਆਂ ਗਈਆਂ। ਅੱਗ ਨਾਲ ਸੜ ਕੇ ਉਹ ਜ਼ਹਿਰ ਧੂੰਏਂ ਵਿੱਚ ਰਲ ਗਿਆ ਤੇ ਜ਼ਹਿਰੀਲੇ ਧੂੰਏਂ ਨੇ ਅੰਦਰ ਇੱਕ ਪਲ ਰੁਕਣਾ ਵੀ ਔਖਾ ਕਰ ਦਿੱਤਾ। ਜੋ ਕੋਈ ਵੀ ਕਿਲ੍ਹੇ ਤੋਂ ਬਾਹਰ ਨਿਕਲਣਾ ਚਾਹੁੰਦਾ ਹੈ, ਉਹ ਕਿਲ੍ਹੇ ਦੀ ਚੌਥੀ ਬਾਹੀ ਵੱਲ ਆ ਜਾਵੇ, ਉਧਰੋਂ ਬਾਹਰ ਨਿਕਲਣ ਵਾਲੇ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਅਬਦਾਲੀ ਨੇ ਇਹ ਹੋਕਾ ਚਾਰੇ ਪਾਸੇ ਦਵਾ ਦਿੱਤਾ ਤੇ ਚੌਥੀ ਬਾਹੀ ਤੋਂ ਸਾਰੇ ਮੋਰਚੇ ਵੀ ਚੁਕਵਾ ਦਿੱਤੇ। ਜੋ ਵੀ ਕਿਲ੍ਹੇ ਵਿੱਚੋਂ ਹਥਿਆਰ ਸੁੱਟ ਕੇ ਭੱਜ ਜਾਣ ਲੱਗਾ, ਉਸ ਨੂੰ ਸੱਚਮੁੱਚ ਕੁਝ ਨਾ ਆਖਿਆ ਗਿਆ। ਅੱਗ ਨਾਲ ਝੁਲਸੇ ਸ਼ਰੀਰਾਂ, ਜ਼ਹਿਰ ਨਾਲ ਕੁਰਲਾਉਂਦੇ ਸਿਪਾਹੀਆਂ ਨੂੰ ਤੱਕ ਕੇ ਬਾਕੀ ਸਭ ਬਚੇ ਹੋਏ ਬਾਹਰ ਨੂੰ ਭੱਜੇ। ਲੜਨਾ ਤਾਂ ਸਭ ਜਾਟਾਂ ਨੂੰ ਕਦ ਦਾ ਭੁੱਲ ਗਿਆ ਸੀ, ਹੁਣ ਤਾਂ ਬਸ ਕਿਸੇ ਵੀ ਤਰ੍ਹਾਂ ਜਾਨ ਬਚਾਉਣ ਲਈ ਜੱਦੋ-ਜਹਿਦ ਕਰ ਰਹੇ ਸਨ। ਇਹੀ ਸਨ ਤੇਰੇ ਬਾਰਾਂ ਸਾਲ ਅੰਦਰ ਟਿਕੇ ਰਹਿਣ ਵਾਲੇ, ਅੱਠ ਦਿਨ ਦੀ ਮਾਰ ਨਹੀਂ ਸਹਿ ਸਕੇ। ਮਾਰ ਤਾਂ ਸਗੋਂ ਕੁਝ ਘੰਟਿਆਂ ਦੀ ਹੀ ਸੀ, ਅੱਠ ਦਿਨ ਦਾ ਘੇਰਾ ਨਹੀਂ ਸਹਿ ਸਕੇ। ਮੁਸਕਰਾਉਂਦਾ ਹੋਇਆ ਅਬਦਾਲੀ ਨਜੀਬ ਖਾਨ ਵੱਲ ਦੇਖ ਕੇ ਬੋਲਿਆ। ਨਜੀਬ ਹੁਣ ਚੁੱਪ ਰਿਹਾ। ਸੂਰਜ ਢਲ ਗਿਆ ਤੇ ਰਾਤ ਪੈਣ ਲੱਗੀ। ਅਬਦਾਲੀ ਨੇ ਹਮਲਾ ਬੰਦ ਕਰਵਾ ਦਿੱਤਾ। ਕਿਲ੍ਹੇ ਵਿੱਚੋਂ ਜਾਟ ਹਜੇ ਵੀ ਭੱਜੇ ਜਾ ਰਹੇ ਸਨ। ਇਹਨਾਂ ਦੇ ਵਿੱਚ ਹੀ ਭੇਸ ਵਟਾ ਕੇ ਰਾਏ ਮੱਲ ਵੀ ਨਿਕਲ ਗਿਆ। ਉਹਨਾਂ ਸਭ ਨੇ ਜਮਨਾ ਤੇ ਜਾ ਕੇ ਸਾਹ ਲਿਆ। ਰਾਏ ਮੱਲ ਨੇ ਆਪਣੇ ਭਾਣਜੇ ਜਵਾਹਰ ਮੱਲ ਨੂੰ ਸਹਾਇਤਾ ਲਈ ਸੁਨੇਹਾ ਭੇਜਿਆ ਤਾਂ ਅੱਗੋਂ ਜਵਾਹਰ ਮੱਲ ਦਾ ਜਵਾਬ ਆਇਆ, ਭਗੌੜਿਆਂ ਲਈ ਭਰਤਪੁਰ ਵਿੱਚ ਕੋਈ ਥਾਂ ਨਹੀਂ। ਜੇ ਤੁਸੀਂ ਕਿਲ੍ਹੇ ਵਿੱਚ ਜੂਝਦੇ ਹੋਏ ਸਾਨੂੰ ਸੁਨੇਹਾ ਲਾਉਂਦੇ ਜਾਂ ਕਿਲ੍ਹੇ ਤੋਂ ਬਾਹਰ ਅਫਗਾਨਾਂ ਨਾਲ ਲੋਹਾ ਲੈਂਦਿਆਂ ਸਹਾਇਤਾ ਲਈ ਸੱਦਦੇ ਤਾਂ ਅਸੀਂ ਝੱਟ ਦੌੜੇ ਆਉਂਦੇ, ਪਰ ਤੁਸੀਂ ਤਾਂ ਗੀਦੀਆਂ ਵਾਂਗ ਪਿੱਠ ਦਿਖਾ ਕੇ ਭੱਜੇ ਹੋ। ਸਾਡੇ ਤੋਂ ਸਹਾਇਤਾ ਦੀ ਕੋਈ ਆਸ ਨਾ ਰੱਖਿਓ ਤੇ ਜੇ ਹੋ ਸਕੇ ਤਾਂ ਸਾਰੀ ਉਮਰ ਮੇਰੇ ਮੱਥੇ ਵੀ ਨਾ ਲੱਗਿਓ। ਆਪਣੇ ਭਾਣਜੇ ਜਵਾਹਰ ਮੱਲ ਦਾ ਇਹ ਸੁਨੇਹਾ ਮਿਲਦਿਆਂ ਹੀ ਸ਼ਰਮ ਦੇ ਮਾਰੇ ਰਾਏ ਮੱਲ ਨੇ ਜਮਲਾ ਜਮਨਾ ਵਿੱਚ ਛਾਲ ਮਾਰ ਦਿੱਤੀ।
ਤੈਨੂੰ ਕਿਹਾ ਸੀ ਨਾ ਨਜੀਬ ਖਾਨ, ਦੇਖ ਲੈ, ਅੱਠ ਦਿਨ ਪੂਰੇ ਹੋਣ ਵਿੱਚ ਹਜੇ ਵੀ ਇੱਕ ਪਹਿਰ ਬਚਿਆ ਹੈ। ਕਿਲ੍ਹਿਆਂ ਦੀ ਮਜ਼ਬੂਤੀ ਆਸਰੇ ਹੀ ਲੜਿਆ ਜਾਂਦਾ ਹੋਵੇ ਤਾਂ ਸਭ ਰਾਜੇ ਮਜ਼ਬੂਤ ਗੜ੍ਹ ਉਸਾਰ ਕੇ ਬੈਠ ਜਾਣ। ਇਰਾਦਿਆਂ ਦੀ ਮਜ਼ਬੂਤੀ ਹੀ ਫਤਿਹ ਦਿਵਾਉਂਦੀ ਹੈ, ਫੇਰ ਭਾਵੇਂ ਕੋਈ ਕਿਲ੍ਹੇ ਵਿੱਚ ਹੋਵੇ ਜਾਂ ਮੈਦਾਨ ਵਿੱਚ। ਸੱਚ ਕਿਹਾ ਬਾਦਸ਼ਾਹ ਸਲਾਮਤ, ਤਾਂ ਹੀ ਤਾਂ ਤੁਸੀਂ ਦੁਰਰੇ ਦੁਰਾਨੀ ਸਦਵਾਉਂਦੇ ਹੋ। ਮੈਂ ਤੁਹਾਡੀ ਸਮਰੱਥਾ ਤੇ ਸ਼ੱਕ ਕੀਤਾ, ਉਸ ਲਈ ਮੁਆਫ਼ੀ ਚਾਹੁੰਦਾ ਹਾਂ। ਹੁਣ ਨਜੀਬ ਖਾਨ ਦੇ ਚਿਹਰੇ ਤੇ ਵੀ ਰੌਣਕ ਪਰਤ ਆਈ ਸੀ ਤੇ ਉਹ ਅੱਧੀ ਰਾਤ ਦੇ ਹਨੇਰੇ ਵਿੱਚ ਵੀ ਦੇਖੀ ਜਾ ਸਕਦੀ ਸੀ। ਸਿਰਫ ਅੱਠ ਦਿਨਾਂ ਵਿੱਚ ਅਲੀਗੜ੍ਹ ਦੇ ਮਜ਼ਬੂਤ ਕਿਲ੍ਹੇ ਦੇ ਅਬਦਾਲੀ ਦੁਆਰਾ ਮਾਰੇ ਜਾਣ ਦੀ ਖਬਰ ਸਭ ਪਾਸੇ ਜੰਗਲ ਦੀ ਅੱਗ ਵਾਂਗ ਫੈਲ ਗਈ। ਆਗਰੇ ਵਾਲੇ ਤਾਂ ਅਬਦਾਲੀ ਦੇ ਆਉਣ ਤੋਂ ਪਹਿਲਾਂ ਹੀ ਕਿਲ੍ਹਾ ਛੱਡ ਕੇ ਹਰਨ ਹੋ ਗਏ। ਗੱਲ ਦੂਰ ਦੱਖਣ ਪੂਨੇ ਤੱਕ ਪਹੁੰਚ ਗਈ ਤੇ ਮਰਹੱਟਿਆਂ ਨੂੰ ਆਪਣਾ ਸਿੰਘਾਸਨ ਡੋਲਦਾ ਜਾਪਿਆ। ਹੁਣ ਚੁੱਪ ਬੈਠਿਆਂ ਨਹੀਂ ਸਰਨਾ ਪੇਸ਼ਵਾ ਬਾਊ, ਸਾਨੂੰ ਦਿੱਲੀ ਕੂਚ ਕਰਨ ਦੀ ਤਿਆਰੀ ਕਰਨੀ ਹੀ ਪਵੇਗੀ, ਨਹੀਂ ਤਾਂ ਕੋਇਲਗੜ੍ਹ ਕੀ ਸ਼ਨੀਵਾਰ ਵਾੜਾ ਵੀ ਅਬਦਾਲੀ ਨੂੰ ਬਹੁਤੀ ਦੂਰ ਨਹੀਂ। ਜੇ ਉਸ ਨੂੰ ਰੋਕਿਆ ਨਾ ਗਿਆ ਤਾਂ ਉਹ ਅੱਗੇ ਵਧਦਾ ਹੀ ਜਾਏਗਾ। ਦਿੱਲੀ ਨੇ ਜਿਸ ਤਰ੍ਹਾਂ ਉਸ ਅੱਗੇ ਗੋਡੇ ਟੇਕੇ ਹਨ, ਦੱਖਣ ਪਹੁੰਚਣਾ ਵੀ ਉਸ ਲਈ ਕੋਈ ਜ਼ਿਆਦਾ ਔਖੀ ਗੱਲ ਨਹੀਂ ਹੋਵੇਗੀ। ਸਦਾਸ਼ਿਵ ਰਾਓ ਨੇ ਪੇਸ਼ਵਾ ਨੂੰ ਚੇਤਾਵਨੀ ਦਿੰਦਿਆਂ ਕਿਹਾ। ਸਦਾਸ਼ਿਵ ਦੇ ਇਹ ਬੋਲ ਸੁਣਦਿਆਂ ਹੀ ਲਹੂ ਦਾ ਤਿਹਾਇਆ ਪਾਣੀਪਤ ਮਰਾਠਿਆਂ ਤੇ ਅਫਗਾਨਾਂ ਨੂੰ ਬੇਸਬਰੀ ਨਾਲ ਉਡੀਕਣ ਲੱਗਾ। ਉਧਰ ਅਫਗਾਨ ਹਿੰਦੁਸਤਾਨ ਨੂੰ ਕੁੱਟਦੇ ਮਿੱਧਦੇ ਹੋਏ ਅੱਗੇ ਵਧਦੇ ਜਾ ਰਹੇ ਸਨ। ਹੁਣ ਉਹਨਾਂ ਰੁੱਖ ਬਿੰਦਰਾਬਣ ਵੱਲ ਕੀਤਾ। ਧੰਨਵਾਦ।